ਰਿਪੀਟਰ ਪਸ਼ੂ ਦੀਆਂ ਚਾਰ ਚੀਜ਼ਾਂ ਲਿਖ ਲਓ ਜੀ, ਤੁਹਾਨੂੰ ਦੱਸਣ ਲੱਗੇ ਆ ਜੀ। ਤੁਹਾਡਾ ਪਸ਼ੂ ਕਦੇ ਰਿਪੀਟ ਨਾ ਹੋਊਗਾ, ਪਰ ਪਸ਼ੂ ਅੰਦਰ ਦਾ ਸਾਫ਼ ਹੋਣਾ ਚਾਹੀਦਾ, ਠੀਕ ਆ। ਗਾਂਹ ਪੁੱਤੇ, ਪਹਿਲੇ ਨੰਬਰ ਤੇ ਆਪਾਂ ਲੈਣਾ 250 ਗ੍ਰਾਮ ਵੇਸਣ, 250 ਗ੍ਰਾਮ ਲੈਣਾ ਵੇਸਣ, 250 ਗ੍ਰਾਮ ਹੀ ਆਪਾਂ ਲੈਣੀ ਆ ਖੰਡ, 250 ਗ੍ਰਾਮ ਲੈਣੀ ਖੰਡ ਆਪਾਂ, 250 ਖੰਡ ਲੈ ਕੇ 250 ਗ੍ਰਾਮ, 250 ਗ੍ਰਾਮ ਹੀ ਆਪਾਂ ਲੈਣਾ ਸਰੋਂ ਦਾ ਤੇਲ, 250 ਗ੍ਰਾਮ ਲੈ ਲੈਣਾ ਸਰੋਂ ਦਾ ਤੇਲ, ਠੀਕ ਹੈ ਜੀ। ਇਦੂੰ ਗਾਂਹ ਆਪਾਂ ਲਿਖ ਲਿਓ ਜੀ, 250 ਗ੍ਰਾਮ ਹੀ, 250 ਗ੍ਰਾਮ ਹੀ ਲੈਣੀ ਆਪਾਂ ਮਹਿੰਦੀ। ਇਹ ਚਾਰੇ ਚੀਜ਼ਾਂ ਇਕੱਠੀਆਂ ਕਰਕੇ ਜਦੋਂ ਪਸ਼ੂ ਦੀ ਤੁਸੀਂ AI ਕਰਾਉਣੀ ਆ, ਠੀਕ ਹੈ, AI ਕਰਾਈ ਤੋਂ ਬਾਅਦ ਤੁਸੀਂ ਦੇ ਦੇਣੀ ਆ, ਪਰ ਤੁਹਾਡਾ ਪਸ਼ੂ ਅੰਦਰ ਦਾ ਸਾਫ਼ ਹੋਣਾ ਚਾਹੀਦਾ, ਠੀਕ ਹੈ ਜੀ। ਅੰਦਰ ਦਾ ਸਾਫ਼ ਤੁਹਾਡਾ ਪਸ਼ੂ 100% ਪੱਕਾ ਰਹੂਗਾ। ਇਹ ਚਾਰੇ ਚੀਜ਼ਾਂ ਦੇ ਦੇਣੀਆਂ। ਇੱਕ ਮੇਨ ਗੱਲ ਕਿਹੜੀ ਕਿਹੜਾ ਪਸ਼ੂ ਰਹਿੰਦਾ ਨਹੀਂ, ਉਹ ਚ ਕੁਛ ਆਪਣੀਆਂ ਗਲਤੀਆਂ ਹੁੰਦੀਆਂ। ਗਲਤੀਆਂ ਆਪਣੀਆਂ ਇਹ ਹੁੰਦੀਆਂ, ਪਸ਼ੂ ਦੀ ਹੀਟ ਦਾ ਪ੍ਰੋਪਰ ਨਿਗਾਹ ਰੱਖੋ ਵੀ ਆਪਣਾ ਪਸ਼ੂ ਕਿੰਨੇ ਦਿਨ ਹੀਟ ਰੱਖਦਾ, 4 ਦਿਨ ਰੱਖਦਾ ਜਾਂ 5 ਦਿਨ ਰੱਖਦਾ ਜਾਂ 6 ਦਿਨ ਰੱਖਦਾ। ਕਈ ਪਸ਼ੂ 4 ਦਿਨ ਰੱਖਦੇ ਆ, ਕਈ ਪਸ਼ੂ 6 ਦਿਨ ਵੀ ਲੈ ਜਾਂਦੇ, ਕਈ 3 ਦਿਨ ਤੇ ਲੈ ਜਾਂਦੇ, ਗਾਵਾਂ 8-8 ਦਿਨ ਵੀ ਲੈ ਜਾਂਦੀਆਂ ਜੀ। ਉਹਦੀ ਨਿਗਾਹ ਰੱਖੋ ਪਹਿਲੇ, ਪਹਿਲਾਂ ਸ਼ੱਕ ਦੀ ਪਹਿਲੀ ਹੀਟ ਛੁਡਵਾ ਦਿਓ, ਨਾ AI ਕਰਾਓ, ਉਹਦੀ ਨਿਗਾਹ ਰੱਖੋ। ਜੇ ਤੁਹਾਡਾ ਪਸ਼ੂ 4 ਦਿਨ ਹੀਟ ਰੱਖਦਾ, ਚੌਥੇ ਦਿਨ ਮੈਲਾ ਸੁੱਟਦਾ ਸ਼ਾਮ ਨੂੰ ਕਿਤੇ, ਜਾਂ ਸੁਬਾਹ ਸੁੱਟਦਾ ਸ਼ਾਮ ਨੂੰ, ਜੇ ਚੌਥੇ ਦਿਨ ਸੁਬਾਹ ਸ਼ਾਮ ਨੂੰ ਮੈਲਾ ਸੁੱਟਦਾ, ਉਹਦੀ ਚੌਥੇ ਦਿਨ ਸੁਬਾਹ AI ਕਰਵਾ ਦਿਓ, ਜਾਂ ਤੀਜੇ ਦਿਨ ਸ਼ਾਮ ਨੂੰ AI ਕਰਾ ਦਿਓ, ਜਾਂ ਇੱਕ AI ਚੌਥੇ ਦਿਨ ਸੁਬਾਹ ਕਰਵਾ ਦਿਓ, ਤੁਹਾਡਾ ਪਸ਼ੂ 100% ਪੱਕਾ ਰਹੂਗਾ, ਠੀਕ ਹੈ ਜੀ। ਪਰ ਇਹ ਤੋਂ ਪਹਿਲਾਂ ਮੇਨ ਤੁਹਾਡੀ ਇੱਕ ਗੱਲ ਹੈ, ਪਸ਼ੂ ਅੰਦਰ ਦਾ ਸਾਫ਼ ਹੋਣਾ ਚਾਹੀਦਾ। ਜੇ ਅੰਦਰ ਦਾ ਸਾਫ਼ ਤੁਹਾਡਾ ਪਸ਼ੂ ਫੇਰ ਵੀ ਨਹੀਂ ਰਹਿੰਦਾ ਗਾ, ਇਹ ਚਾਰੇ ਚੀਜ਼ਾਂ ਦੇ ਦਿਓ, ਤੁਹਾਡਾ ਪਸ਼ੂ ਪੱਕਾ 100% ਗੱਭ ਰਹੂਗਾ, ਠੀਕ ਹੈ ਜੀ। ਇਹਦੇ ਨਾਲ ਤੁਸੀਂ